ਕਿਵੇਂ ਸੇਠਾ, ਗਰਮ ਜਿਹਾ ਪਾਣੀ ਪੀ ਜਾਂਦਾ?
ਉਹ ਬਈ ਗਲਾ ਬਹੁਤ ਦੁਖੀ ਜਾਂਦਾ ਗਾ ਉੱਥੋਂ।
ਕੀ ਹੋ ਗਿਆ?
ਪਤਾ ਨਹੀਂ ਮੌਸਮ ਮੌਸਮ ਬਦਲਣ ਕਰਕੇ।
ਆਹ ਮੌਸਮ ਬਦਲਦਾ ਕਰਕੇ ਕਹਿੰਦਾ ਆਪੇ ਏਸੀ ਚਲਾ ਏਸੀ ਚਲਾ।
ਮੈਂ ਜਾਂਦਾ ਸੀ ਡਾਕਟਰ ਕੋਲੇ, ਟਾਈਮ ਨਹੀਂ ਲੱਗਿਆ।
ਡਾਕਟਰ ਤਾਂ ਆਪਣੇ ਕੋਲ ਤਾਂ ਹੈਗਾ, ਅਰਸ਼ਾ ਆ ਗਿਆ ਆਪਣੇ ਵਾਲਾ ਡਾਕਟਰ ਹੀ ਹੈ ਇਹ।
ਹਾਂ, ਡਾਕਟਰ ਸਾਹਿਬ
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਆ ਇਹਦੀ ਨਾ ਬਈ ਤੈਨੂੰ ਇੱਕ ਗੱਲ ਸੁਣਾਉਣਾ, ਤੇਰੇ ਯਾਦ ਹੈ?
ਹੂੰ।
ਆਪਾਂ ਮਾਨਸਾ ਗਏ ਸੀਗੇ ਅਤੇ ਆਪਾਂ ਜਾਣਾ ਸੀ ਕਿਤੇ ਬਾਹਰ, ਤੇ ਇਹਨੇ ਨਾ ਬਈ ਦੋ ਘੰਟੇ ਇੱਕ ਦਿਨ ਡਾਕਟਰ ਕੋਲ ਲਾਏ।
ਹਾਂ। ਬਈ ਸੁਣਨ ਵਾਲੀ ਗੱਲ ਹੈ, ਸੁਣਿਓ ਬਈ, ਸਾਰੇ ਸੁਣਿਓ।
ਹਾਂ, ਇਹਨੇ ਨਾ ਬਾਈ ਇੱਕ ਦਿਨ ਡਾਕਟਰ ਕੋਲੇ ਦੋ ਘੰਟੇ ਲਾਏ।
ਰਾਜਨੀਤੀ ਬਾਰੇ ਬਤਾਈ ਨਹੀਂ ਯਾਰ।
ਹੂੰ।
ਇਹ ਗਿਆ ਸਵੇਰੇ ਗਿਆਰਾਂ ਵਜੇ ਤੇ ਸਾਢੇ ਕੁ ਬਾਰਾਂ ਵਾਪਸ ਆ ਗਏ ਤੁਸੀਂ, ਹਨਾ?
ਹੂੰ। ਹੂੰ।
ਇੱਕ ਇੱਕ ਡੇਢ ਵਜੇ, ਹਾਂ।
ਇੱਕ ਵਜੇ ਵਾਪਸ ਆ ਗਏ ਹੋਣਗੇ। ਆ ਕੇ ਨਾ ਗਰਮੀ ਵਾਲੀ ਸੀ, ਘਰੇ ਸੌਂ ਗਏ।
ਆ ਕੇ ਸੌਂ ਗਏ ਸੀ।
ਸੌਂ ਗਏ।
ਹਾਂ, ਜੂਨ ਦਾ ਮਹੀਨਾ ਸੀਗਾ, ਇਹ ਘਰੇ ਆ ਕੇ ਸੌਂ ਗਏ ਬਾਈ। ਤੇ ਅਸੀਂ ਨਾ ਦੂਜੇ ਦਿਨ ਸਾਡਾ ਕੋਈ ਯਾਰ ਦੋਸਤ ਮਾਨਸਾ, ਉਹਦੇ ਕੋਲ ਵਾਗੇ, ਤੇ ਉਹਨੇ ਇੱਕ ਦਿਨ ਪਹਿਲਾਂ ਦਾਰੂ ਦੂਰੂ ਰਾਤ ਨੂੰ ਯਾਰਾਂ ਦੋਸਤਾਂ ਨੇ ਵੱਧ ਪੀ ਲਈ ਬਾਈ। ਤੇ ਅਸੀਂ ਉਹਨੂੰ ਕਿਹਾ ਵੀ ਯਾਰ ਆਪਾਂ ਚੰਡੀਗੜ੍ਹ ਚੱਲ ਕੇ ਆਉਣਾ। ਕਹਿੰਦਾ ਯਾਰ ਬਾਈ ਮੇਰਾ ਸਰੀਰ ਜਿਹਾ ਕੰਮੀ ਜਾਂਦਾ, ਮੈਂ ਇੱਥੋਂ ਨਹੀਂ ਖੜਾ ਨਹੀਂ ਹੋਈਦਾ, ਵੀ ਮੈਨੂੰ ਦਵਾਈ ਦਿਓ।
ਹੂੰ।
ਅਸੀਂ ਸਾਡੇ ਡਾਕਟਰ ਨੂੰ ਬਾਈ ਫੋਨ ਲਾ ਲਿਆ ਨਾ, ਸੱਚ ਉਹਦੇ ਬਲਾ ਪਰਸ਼ ਨੂੰ ਪੁੱਛਿਆ ਵੀ ਬੋਤਲ ਲਾ ਦੇਗਾ? ਕਹਿੰਦਾ ਮੈਂ ਲਾ ਦੂੰਗਾ।
ਚੱਕਦਾ ਏ ਫੱਟੇ।
ਹਾਂ, ਕਹਿੰਦਾ ਮੈਂ ਲਾ ਦੂੰਗਾ। ਤੇ ਅਸੀਂ ਨਾ ਬਾਈ ਡਾਕਟਰ ਨੂੰ ਫੋਨ ਕਰਕੇ ਦਵਾਈ ਲਿਖ ਲਈ। ਉਹਨੇ ਛੋਟੀ ਬੋਤਲ ਕਹੀ ਹੈ ਨਾ, ਛੋਟੀ ਬੋਤਲ 'ਚ ਉਹਨੇ
ਛੋਟੀ ਬੋਤਲ।
ਛੋਟੀ ਸੀ।
ਹਾਂ ਚਾਰ ਪੰਜ ਟੀਕੇ ਦੱਸਤੇ ਨੇ, ਤਿੰਨ ਚਾਰ ਹਨਾ, ਦੋ ਟੀਕੇ ਦੱਸਤੇ ਤੇ ਅਸੀਂ ਉਹ ਲੈ ਲਏ ਬਈ ਮੈਡੀਕਲ ਤੋਂ ਲੈ ਕੇ, ਸੱਟ ਸੁੱਟ ਸਾਰਾ ਕੁਝ ਲੈ ਗਏ।
ਦੋ ਸੀਗੇ ਟੀਕੇ।
ਸਾਨੂੰ ਕਹਿੰਦਾ ਐਂ ਕਰੋ ਬਈ ਤੁਸੀਂ ਗੱਡੀ 'ਚ ਬੈਠੋ, ਮੈਂ ਇਹਦੇ ਕਮਰੇ 'ਚ ਲਾ ਕੇ ਦੋ ਮਿੰਟਾਂ 'ਚ ਆ ਗਿਆ।
ਦੋ ਮਿੰਟਾਂ ਚ ਆ ਗਿਆ ਕਹਿੰਦਾ।
ਕਹਿੰਦਾ ਦੋ ਮਿੰਟਾਂ 'ਚ ਹੀ ਆ ਗਿਆ ਮੈਂ।
ਹੂੰ।
ਬਈ ਅੰਦਰ ਗਿਆ, ਅਰਸ਼ ਨੇ ਚਾਰ ਪੰਜ ਵਾਰੀ ਸੂਈ ਲਾਈ, ਕਹਿੰਦਾ ਯਾਰ ਸੈੱਟ ਖਰਾਬ ਹੈ।
ਹੂੰ। ਇੱਕੋ ਥਾਂ ਤੇ ਲਾਈ ਨਾਲੇ, ਇੱਕ ਥਾਂ ਤੇ ਸਾਡੇ ਡਾਕਟਰ ਸਾਹਿਬ ਨੇ ਚਾਰ ਪੰਜ ਵਾਰੀ ਸੂਈ ਲਾਈ।
ਹਾਂ, ਇੱਕੋ ਥਾਂ ਤੇ ਚਾਰ ਪੰਜ ਵਾਰੀ ਸੂਈ ਲਾਈ, ਕਹਿੰਦਾ ਯਾਰ ਸੈੱਟ ਖਰਾਬ ਹੈ। ਹਾਂ, ਤੇ ਅਸੀਂ ਬਈ ਫਿਰ ਨਾ ਸੈੱਟ ਬਦਲ ਲਏ, ਸੈੱਟ ਬਦਲ ਕੇ ਲਿਆਏ, ਦੁਬਾਰੇ ਫਿਰ ਅਰਸ਼ ਨੇ ਸੁਣ ਪੂਰੀ ਗੱਲ ਸਹੀ ਹੈ ਇਹ,
ਹੋਏ ਇਹ ਨਵਾਂ ਨਵਾਂ ਤਜਰਬਾ।
ਹੂੰ।
ਫਿਰ ਫਿਰ ਲਾਤੀ ਬਈ ਇਹਨੇ ਇਹਨੇ ਤਿੰਨ ਚਾਰ ਵਾਰ ਲਾਈ ਨਾ, ਸਾਡੇ ਬੰਦੇ ਦਾ ਬਲੱਡ ਘਟ ਗਿਆ।
ਸਾਨੂੰ ਉਹਦਾ ਫੋਨ ਆਇਆ ਕਿ ਬਾਈ ਆ ਜਾਓ।
ਸਾਨੂੰ ਤਾਂ ਫੋਨ ਆਇਆ, ਕਹਿੰਦਾ ਬਾਈ ਅਸੀਂ ਅੰਦਰ ਆਓ। ਜਦੋਂ ਅਸੀਂ ਅੰਦਰ ਗਏ, ਬੋਤਲਾਂ ਦਾ ਅੱਗੇ ਬਈ ਬੋਤਲ ਲਾ ਦੇ, ਅਰਸ਼ ਨੇ ਮੰਜੇ ਥੱਲੇ ਪਿਆ।
ਹਾਂ, ਮੰਜੇ ਥੱਲੇ ਪਿਆ ਮੰਜੇ ਬਈ ਉਹ ਬੰਦਾ ਨਾ ਮੰਜੇ ਥੱਲੇ ਆਏ, ਮੰਜੇ ਥੱਲੇ ਬੈਠਾ ਆਏ।
ਅਰਸ਼ ਮੁੱਕਰੇ ਹੁਣ ਨਾ ਮੁੱਕਰੇ ਬਈ, ਇਹਦਾ ਬਲੱਡ ਘਟਿਆ ਪਿਆ, ਮੁੜਕ ਮੁੜਕੀ ਮੰਜੇ ਥੱਲੇ ਡਿੱਗਿਆ ਪਿਆ ਇਹ, ਐ ਲੰਮਾ ਪਿਆ ਮੰਜੇ ਦੇ ਨਾਲ
ਹਾਂ। ਹੂੰ। ਮੁੜਕੋ ਮੁੜਕੀ ਹੋ ਰਿਹਾ ਬੰਦਾ ਇਹ।
ਕਿਵੇਂ ਡਿੱਗਿਆ? ਐ ਐ
ਨਾ, ਮੰਜੇ ਦੇ ਨਾਲ ਲੰਮਾ ਪਿਆ ਸੀ ਤੂੰ,
ਲੰਮਾ ਪਿਆ ਸੀਗਾ।
ਐ ਹੋਊਗਾ।
ਇਹਦਾ ਬਲੱਡ ਘਟਿਆ ਪਿਆ ਸੀ। ਸਹੀ ਗੱਲ ਦੱਸ।
ਨਾ ਨਾ ਨਾ।
ਇਹਨੇ ਬਾਈ ਅੱਠ ਵਾਰੀ ਸੂਈ ਲਾਈ। ਇਹਨੇ ਦੂਜਾ ਸੈੱਟ ਵੀ ਯਾਰ ਕਹਿ ਕੇ ਕੁੱਲ ਮਿਲਾ ਕੇ ਇਹਨੇ ਖਰਾਬ ਕਰਤਾ, ਕਹਿੰਦਾ ਖਰਾਬ ਆ ਸੈੱਟ ਇਹ।
ਹੂੰ। ਖਰਾਬ ਕਰਤਾ। ਹੂੰ।
ਆਪ ਦਾ ਕਾਰਨ ਨਹੀਂ ਦੱਸਿਆ, ਮੈਥੋਂ ਸੂਈ ਨਹੀਂ ਲੱਗਦੀ। ਇਹਨੇ ਬਾਈ ਥੱਲੇ ਪਿਆ ਨੂੰ ਮੁੜਕੋ ਮੁੜਕੀ ਔਰ ਤੌਰ ਆਏ ਪਏ। ਫਿਰ ਇਹਨੇ ਬੀਪੀ ਘਟ ਗਿਆ।
ਫਿਰ ਅਸੀਂ ਬੀਬੀ ਘਟ ਗਿਆ।
ਜਾ ਕੇ ਬਾਈ ਪਹਿਲਾਂ ਤਾਂ ਇਹਨੂੰ ਡਾਕਟਰ ਤੋਂ ਦਵਾਈ ਦਵਾਈ,
ਉਹ ਡਾਕਟਰ ਨੇ ਜਿੱਥੇ ਸੂਈ ਚਾਰ ਪੰਜ ਵਾਰੀ ਲਾਈ ਜਾਂਦਾ ਸੀ, ਉਹੀ ਥਾਂ ਤੇ ਦੂਜੇ ਡਾਕਟਰ ਨੇ ਲਾਈ।
ਉਹੀ ਨਾਲੇ ਸੈੱਟ, ਉਹੀ ਸੈੱਟ ਹਾਂ ਉਹਨਾਂ ਲਾਈ ਜਿਹੜਾ ਡਾਕਟਰ ਕੰਮ ਕਰਦੇ ਰੋਜ਼ ਦਾ।
ਹਾਂ।
ਤੇ ਨਾਲੇ ਇਹਦਾ ਬੀਪੀ ਚੈੱਕ ਕਰਾਇਆ ਬਾਈ, ਇਹਦਾ ਬੀਪੀ ਲੋ ਹੋਇਆ ਪਿਆ, ਅੱਸੀ ਦਾ ਥੱਲੜਾ ਬੀਪੀ ਹੋਇਆ ਪਿਆ ਸੀ ਨਾ, ਆਹ ਉੱਪਰਲਾ ਟੌਪ ਵਾਲਾ ਅੱਸੀ, ਥੱਲੜਾ ਇਹਦਾ ਸੱਠ ਹੈ ਨਾ, ਥੱਲੜਾ ਸੱਠ, ਅੱਸੀ ਸੱਠ ਦਾ ਬੀਪੀ ਸੀਗਾ।
ਹਾਂ। ਬ- ਇਹਦਾ ਇਹਦਾ ਇੰਬੈਲੈਂਸ ਹੋ ਰਿਹਾ ਸੀ ਕੰਮ।
ਮੁੜ ਕੇ ਬਾਈ ਆ ਇਹਨੂੰ ਮੁੜਕੋ ਮੁੜਕੀ ਪਰ ਏਸੀ 'ਚ ਬਿਠਾਇਆ ਬਾਈ ਗੱਡੀ 'ਚ, ਇਹ ਫੁੱਲ ਛੱਡ ਕੇ ਤੈਨੂੰ ਪਸੀਨਾ ਆ ਰਿਹਾ ਸੀ। ਤੇ ਜੇ ਕਿਸੇ ਮੇਰੇ ਵੀਰ ਭਾਈ ਨੇ ਬੋਤਲ ਲਵਾਉਣੀ ਹੋਵੇ ਤਾਂ
ਹੂੰ।
ਸਾਡੇ
ਇਸ ਤਰ੍ਹਾਂ ਨੰਬਰ ਬੋਲ ਦੇ, ਤੇਰੇ ਨਾਲ ਸੰਪਰਕ ਕਰ ਲੈਣਗੇ ਅਗਲੇ।
ਕਿੰਨਾ ਨੰਬਰ ਹੈ ਆਪਣਾ?
ਅਠੱਤਰ ਇੱਕ ਬਿਆਲੀ, ਅੱਗੇ ਨੰਬਰ ਬੋਲੀ ਤੇਰਾ ਪਚਵੰਜਾ ਸੱਤ ਇਕਵੰਜਾ ਨਾ, ਪਚਵੰਜਾ ਸੱਤ ਇਕਵੰਜਾ ਬਾਈ ਇਹਦਾ ਨੰਬਰ ਹੈ।
ਹਾਂ, ਸੱਤ ਸੱਤ ਅੱਠ ਪੰਜ ਇੱਕ।
ਹੂੰ।
ਇਹਦਾ ਸੰਪਰਕ ਕਰ ਲਿਓ ਜੇ ਕਿਸੇ ਵੀਰ ਭਾਈ ਨੇ ਬੋਤਲ ਲਵਾਉਣੀ ਹੋਵੇ ਤਾਂ, ਠੀਕ ਹੈ, ਜਦੋਂ ਮਰਜ਼ੀ ਸੰਪਰਕ ਕਰਨ ਨਾਲੇ ਫ੍ਰੀ ਚ।
ਹੂੰ।
ਬਸ ਐਂ ਵੀ ਸੈੱਟ ਚਾਰ ਪੰਜ ਲਿਆਇਓ, ਇੱਕ ਬਲੱਡ ਵਾਲੀਆਂ ਗੋਲੀਆਂ ਤੇ ਇੱਕ ਨਾਲ ਆਪਦੇ ਓਰੀਜਨਲ
ਫਰੀ। ਹੂੰ।
ਸੈੱਟ ਨਹੀਂ
ਪਹਿਲੇ ਦੋ ਤਿੰਨ ਦਾ ਤਾਂ ਇਹ ਟੈਸਟ ਡਰਾਈਵ ਹੀ ਲੈਂਦਾ ਵੀ ਲੱਗੂ ਨਾ ਲੱਗੂ।
ਡਾਕਟਰ ਲੈ ਕੇ ਆਇਓ। ਹਾਂ, ਤੇ ਇੱਕ ਓਰੀਜਨਲ ਡਾਕਟਰ ਵੀ ਨਾਲ ਲੈ ਕੇ ਆਇਓ, ਕਿਉਂਕਿ ਉਹ ਇਹਦਾ ਬੀਪੀ ਸੈੱਟ ਕਰਕੇ
ਹੂੰ।
ਲਵਾਉਣੀ ਤਾਂ ਉਹਦੀ ਪਊ,
ਇਹਦੇ ਲਾਊਗਾ,
ਜਦੋਂ
ਬਾਅਦ ਚ ਲਵਾਉਣੀ ਤਾਂ ਉਹਦੀ
ਉਹ ਇਹਦੇ
ਇਹਦਾ ਬੀਪੀ
ਪਊ।
ਲਾਊਗਾ।
ਨਾਰਮਲ ਹੋਊ ਫੇਰ ਇਹ ਕਹਾ ਉਹਦੇ ਲਾਊਗਾ।
ਨਾ ਨਾ, ਇਹਦੇ ਤਾਂ ਲੱਗਦੀ ਨਹੀਂ। ਉਹ ਨਾਲੇ ਤਾਂ ਬਾਈ ਜਿਹਨੇ ਸੰਪਰਕ ਕਰਨਾ ਉਹਦੇ ਬੋਤਲ ਲਾਊ, ਨਾਲੇ ਇਹਦੇ ਲਾਊਗਾ ਉਹ, ਦੋਨਾਂ ਦੇ ਬੋਤਲਾਂ ਲੱਗਣਗੀਆਂ, ਠੀਕ ਹੈ।
ਹੂੰ।
ਹੁਣ ਬਾਈ ਧਿਆਨ ਰੱਖਿਓ, ਦਾ ਨੰਬਰ ਬੋਲਦਾ ਤੁਹਾਨੂੰ ਅਠੱਤਰ ਇੱਕ ਬਿਆਲੀ ਪਚਵੰਜਾ ਸੱਤ ਇਕਵੰਜਾ ਇਹਦਾ ਨੰਬਰ ਹੈ, ਸੰਪਰਕ ਕਰ ਲਓ ਸਾਡੇ ਡਾਕਟਰ ਨਾਲ।
ਹੂੰ।